ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਵੀ ਪਿੰਡ ਚੀਦਾ, ਜ਼ਿਲ੍ਹਾ ਬਾਈ ਇਹਨੂੰ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਬਾਈ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਆ ਬਾਈ ਆਪਣਾ?
ਸਤਿ ਸ੍ਰੀ ਅਕਾਲ ਜੀ। ਨਾਮ ਆਪਣਾ ਹਰਜੀਤ ਸਿੰਘ ਹੈ ਜੀ, ਪਿਤਾ ਦਾ ਨਾਮ ਅਮਰਜੀਤ ਸਿੰਘ, ਸਾਬਕਾ ਸਰਪੰਚ ਆ ਪਿੰਡ ਚੀਦਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੋ ਜੀ, ਠੀਕ ਹੋ ਜੀ।
ਆਪਣਾ ਅੱਡੇ ਦੇ ਕੋਲੇ ਘਰ ਆ ਜਮਾਂ।
ਆ ਬਾਈ ਦੇ ਜੇ ਕਿਸੇ ਨੇ ਘਰ ਆਉਣਾ ਹੋਵੇ, ਅੱਡੇ ਦੇ ਨਜ਼ਦੀਕ ਘਰ ਆ। ਬਾਈ ਦਾ ਜਿਹੜਾ ਡੈਡੀ ਆ ਉਹ ਸਾਬਕਾ ਸਰਪੰਚ ਸਾਹਿਬ ਆ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਬਾਈ ਜੀ, ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਆਪਣੇ ਕੋਲੇ ਪੰਜ ਗਾਵਾਂ ਵਿਕਾਊ ਆ।
ਪੰਜ ਵੈੜਾਂ ਵਿਕਾਊ ਆ।
ਹਾਂਜੀ,
ਦੱਸੋ ਜੀ, ਸਾਹਮਣੇ ਖੜੀ ਵੈੜ ਦੀ ਕੀ ਡਿਟੇਲ ਆ ਜੀ, ਕਿਹੜਾ ਸੂਆ ਸੂੰਦੀ ਹੈ ਜੀ, ਕਿੰਨੇ ਦੁੱਧ ਆ ਜੀ?
ਇਹਨੇ ਤੀਸਰਾ ਸੂਆ ਸੂਣਾਗਾ ਤੇ ਪਿਛਲੇ ਸੂਏ ਇਹਨੇ ਪੱਚੀ ਛੱਬੀ ਕਿਲੋ ਦੁੱਧ ਪਾਇਆਗਾ।
ਠੀਕ ਹੋ ਜੀ, ਠੀਕ ਹੋ ਜੀ। ਦੱਸਣਾ ਚਾਹੁੰਦੇ ਆ ਬਾਈ ਇਹਦਾ ਵਪਾਰ ਲੈਣ ਦਾ ਕੰਮ ਆ। ਮੂੰਹ ਮੱਥੇ ਤੁਸੀਂ ਦੇਖ ਸਕਦੇ ਹੋ ਸੋਹਣੀ ਆ ਬਾਈ ਜੀ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਸ਼ਾਨਦਾਰ ਆ, ਕੱਲਾ ਕੱਲਾ ਥਣ ਆ, ਬਹੁਤ ਸੋਹਣਾ ਥਣ ਲੱਗਿਆ ਹੋਇਆ। ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਬਹੁਤ ਜ਼ਿਆਦਾ ਸ਼ਾਨਦਾਰ ਆ। ਬਾਈ ਜੀ ਮਾੜਾ ਤੋਰ ਕੇ ਵਿਖਾ ਦਿਓ ਜੀ। ਬਾਡੀ ਬਣਤਰ ਦੀ ਸੋਹਣੀ ਆ, ਸੋਹਣਾ ਪ੍ਰਿੰਟ ਆ ਬਾਈ ਜੀ, ਪੂਰੀ ਵੱਡੀ ਗਾਂ ਬਾਈ ਜੀ। ਤੋਰਾ ਤੁਸੀਂ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਆ ਜਾਓ ਬਾਈ ਜੀ, ਮੂੰਹ ਮੱਥੇ ਹੀ ਦੇਖ ਸਕਦੇ ਹੋ ਬਾਈ, ਸ਼ਾਨਦਾਰ ਆ, ਬਹੁਤ ਸੋਹਣੀ ਕੁਆਲਿਟੀ ਆ ਬਾਈ, ਬਹੁਤ ਸੋਹਣਾ ਪ੍ਰਿੰਟ ਆ ਗਾਂ ਦਾ। ਪੱਚੀ ਪਲੱਸ ਵਾਲੀ ਆ ਵੀਰੇ, ਤੋਰਾ ਤੁਸੀਂ ਦੇਖ ਸਕਦੇ ਹੋ। ਬਾਈ ਜੀ ਕੀ ਮੁੱਲ ਕਰਦੇ ਆ ਬਾਈ ਜੀ ਆਪਾਂ ਇਹਦਾ ਜੀ?
ਇਹਦਾ ਆਪਾਂ ਮੁੱਲ ਪਝੱਤਰ ਹਜ਼ਾਰ ਰੁਪਏ ਕਰਦੇ ਹਾਂ ਜੀ।
ਠੀਕ ਹੋ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਹਾਂਜੀ, ਲਾਜ਼ਮੀ ਕੀਤਾ ਜੀ ਮੈਂ।
ਠੀਕ ਹੋ ਜੀ, ਅੱਗੇ ਆ ਜਾਓ ਜਰਸੀ ਵਾਲੀ, ਕੀ ਡਿਟੇਲ ਆ ਜਰਸੀ ਦੀ ਜੀ?
ਇਹ ਜਰਸੀ ਦੂਸਰਾ ਸੂਆ ਸੂਣ ਵਾਲੀ ਹੈ ਜੀ ਤੇ ਇਹਨੂੰ ਪੰਜ ਤਰੀਕ ਤੋਂ ਨੌਵਾਂ ਮਹੀਨਾ ਲੱਗ ਜਾਣਾ ਜੀ।
ਠੀਕ ਹੋ ਜੀ। ਅੱਛਾ, ਹਜੇ ਮਹੀਨਾ ਰਹਿ ਗਿਆ ਬਾਈ ਸੂਣ ਦਾ।
ਹਾਂਜੀ, ਮਹੀਨਾ ਰਹਿੰਦਾ ਗਾ।
ਤੇ ਬਾਈ ਜੀ ਕੀ ਦੁੱਧ ਦਾ ਰਿਕਾਰਡ ਕੂੜ ਆ ਜੀ ਇਹਦਾ?
ਇਹਦਾ ਦੁੱਧ ਦਾ ਰਿਕਾਰਡ ਜੀ ਪਹਿਲੇ ਸੂਏ ਦਾ ਪੱਚੀ ਲੀਟਰ ਦਾ ਜੀ।
ਪੱਚੀ ਲੀਟਰ ਦਾ ਬਈ। ਮੂੰਹ ਮੱਥੇ ਦੇਖ ਸਕਦੇ ਹੋ ਵੀਰੇ, ਸੋਹਣੀ ਆ, ਰੰਗ ਰੂਪ ਦੀ ਸੋਹਣੀ ਆ। ਹਜੇ ਵੀਰੇ ਮਹੀਨਾ ਪਿਆ ਸੂਣ ਦਾ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਬਾਈ, ਮਾੜਾ ਜਿਹਾ ਕੱਢ ਲਈ ਇਹਨੂੰ ਵੀ ਬਾਹਰ। ਰੰਗ ਰੂਪ ਦੀ ਵੀਰੇ ਬਹੁਤ ਜ਼ਿਆਦਾ ਸ਼ਾਨਦਾਰ ਆ। ਜਰਸੀ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਬਾਈ ਜੀ, ਚੰਗੀ ਹਾਈਟ ਦੀ ਜਰਸੀ। ਆ ਜਾਓ ਬਾਈ ਜੀ, ਤੋਰਾ ਤੁਸੀਂ ਦੇਖ ਸਕਦੇ ਹੋ, ਇਹਦਾ ਕੀ ਮੁੱਲ ਕਰਦੇ ਬਾਈ ਜੀ ਆਪਾਂ?
ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਏ ਕਰਦੇ ਜੀ।
ਠੀਕ ਹੋ ਜੀ, ਅੱਗੇ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਤੀਸਰਾ ਸੂਆ ਸੂਣ ਵਾਲੀ ਗਾਂ ਜੀ।
ਠੀਕ ਹੋ ਜੀ, ਤੇ ਦੁੱਧ ਦੁੱਧ ਦਾ ਕੀ ਰਿਕਾਰਡ ਹੈ ਜੀ ਇਹਦਾ?
ਤੇ ਇਹਨੇ ਤੀਹ ਲੀਟਰ ਦੁੱਧ ਚੋਇਆ ਜੀ ਪਿਛਲੇ ਸੂਏ, ਜਾਣੀ ਕਿ ਚੋਇਆ
ਪਿਛਲੇ ਸੂਏ। ਹੁਣ ਕਿੰਨੇ ਦਿਨਾਂ ਦੀ ਕੱਚੀ ਹੈ ਬਾਈ ਜੀ ਇਹ?
ਹਲੇ ਜੀ ਦਸ ਦਿਨਾਂ ਦੀ ਕੱਚੀ ਹੈ ਜੀ।
ਦਸ ਦਿਨਾਂ ਦੀ ਕੱਚੀ ਆ ਵੀਰੇ। ਪਿਛਲੇ ਸੂਏ ਇਹਨੇ ਤੀਹ ਲੀਟਰ ਦੁੱਧ ਪਾਇਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਢਿੱਲ ਪਈ ਹੈ।
ਹਲੇ ਬਹੁਤ ਢਿੱਲਾ ਪੰਗਾ ਜੀ, ਹਲੇ ਬਹੁਤ ਜ਼ਿਆਦੇ।
ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਜੋ ਵੀ ਭਰਾ ਆਵੇ ਆਪਦੀ ਤਸੱਲੀ ਕਰਕੇ ਫੇਰ ਲੈ ਕੇ ਜਾਵੇ।
ਹਲੇ ਬਹੁਤ ਲੇਵਾ ਬਣਾਊਗੀ ਇਹ।
ਠੀਕ ਹੋ ਜੀ, ਮਾੜਾ ਕੱਢ ਦੀ ਵੀਰੇ ਇਹਨੂੰ ਬਾਹਰ ਤੋਰ ਲਈ, ਥੋੜਾ ਲੱਸੇ ਪੰਚ ਆ ਵੀਰੇ, ਦੇਖ ਸਕਦੇ ਹੋ ਬਾਈ ਤੁਸੀਂ।
ਤੋਰ ਦੀ ਨੂੰ।
ਆ ਜਾਓ ਬਾਈ ਜੀ। ਜਿਹੜੇ ਬੰਦੇ ਨੇ ਬਾਈ ਦੁੱਧ ਵਾਸਤੇ ਬਹੁਤ ਚੰਗੀ ਗਾਂ, ਥਣਾਂ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਇੱਧਰਲੇ ਪਾਸਿਓਂ। ਹਜੇ ਵੀਰੇ ਕੱਚੀ ਆ, ਢਿੱਲ ਬਹੁਤ ਪਈ ਆ। ਬਾਈ ਜੀ ਕੀ ਮੁੱਲ ਕਰਦੇ ਆ ਇਹਦਾ ਜੀ?
ਇਹਦਾ ਮੁੱਲ ਆਪਾਂ ਜੀ ਪਚਵੰਜਾ ਹਜ਼ਾਰ ਰੁਪਏ ਕਰਦੇ ਜੀ।
ਠੀਕ ਹੋ ਜੀ, ਹੋ ਜੂ ਮੌਕੇ ਤੇ ਮਾਨਤਾਨ ਬਾਈ ਜੀ।
ਹਾਂਜੀ, ਇਹਦਾ ਵੀ ਕੀਤਾ ਜਾਊਗਾ।
ਕਾਲੀ ਦਾ ਕੀ ਡਿਟੇਲ ਹੈ ਜੀ ਇਹਦੀ?
ਇਹ ਦੂਸਰਾ ਸੂਆ, ਛੇ ਦੰਦ ਮੂੰਹ ਤੋਂ ਆ, ਮਗਰ ਵੱਛੀ ਆ ਤੇ ਇੱਕ ਹਫ਼ਤੇ ਦੀ ਸੂਈ ਹੋਈ ਹੈ ਜੀ, ਤੇ ਦੁੱਧ ਹੁਣ ਇਹਦੇ ਥੱਲੇ ਸਤਾਰਾਂ ਲੀਟਰ ਤਿਆਰ ਆ ਬਿਲਕੁਲ।
ਹਾਂਜੀ, ਹਾਂ ਆਪਾਂ ਹਾਂ ਚਵਾਈ ਕਰਾ ਦਾਂਗੇ ਜੀ, ਕੋਈ ਆਵੇ ਜੋਕ ਕੇ ਲੈ ਕੇ ਜਾਵੇ ਜੀ।
ਹਾਂਜੀ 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 ਹਾਂਜੀ।
ਸਤਾਰਾਂ ਲੀਟਰ ਬਾਈ ਦੁੱਧ ਤਿਆਰ ਆ। ਮਗਰ ਬਾਈ ਇਹਦੇ ਆਹ ਵੱਛੀ ਆ, ਹਫਤਾ ਹੋ ਗਿਆ ਸੂਈ ਨੂੰ, ਕ੍ਰੋਸ ਬਰੀਡ ਦੀ ਆ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਠੰਡੀ ਸੀਲ ਪੂਰੀ ਆ, ਸੋਹਣਾ ਥਣ ਲੱਗਿਆ ਹੋਇਆ।
ਪੂਰੀ ਸੀਲ ਠੰਡੀ ਹੈ ਜੀ, ਜਿਵੇਂ ਮਰਜੀ। ਇਹਦਾ
ਮਾੜਾ ਜਿਹਾ ਵੀਰੇ ਕੱਢ ਲਈ ਇਹਨੂੰ ਵੀ ਬਾਹਰ,
ਇਹਨੂੰ
ਦੇਖ ਸਕਦੇ ਹੋ ਬਾਈ। ਆ ਜਾਓ ਬਾਈ ਜੀ, ਦੇਖ ਸਕਦੇ ਹੋ ਚੰਗੀ ਹਾਈਟ ਦੀ ਹੈ ਵੀਰੇ ਵੈੜ, ਸੋਹਣਾ ਥਣ ਲੱਗਿਆ ਹੋਇਆ। ਮਗਰ ਇਹਦੇ ਵੱਛੀ ਆ, ਸੱਤ ਦਿਨ ਹੋ ਗਏ ਸੂਈ ਨੂੰ, ਸਤਾਰਾਂ ਲੀਟਰ ਦੁੱਧ ਤਿਆਰ ਆ। ਬਾਈ ਜੀ ਕੀ ਮੁੱਲ ਕਰਦੇ ਜੀ ਇਹਦਾ?
ਇਹਦਾ ਮੁੱਲ ਵੀ ਪਚਵੰਜਾ ਹਜ਼ਾਰ ਰੁਪਈਆ ਜੀ।
ਹੋ ਜਾਊਗਾ ਮਾਨਤਾਨ ਮੌਕੇ ਤੇ?
ਹਾਂਜੀ, ਇਹਦਾ ਵੀ ਕੀਤਾ ਜਾਊਗਾ ਮਾਨਤਾਨ ਮੌਕੇ ਤੇ।
ਠੀਕ ਹੋ ਜੀ, ਅੱਗੇ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਸਰਾ ਸੂਆ ਗਾਂ ਜੀ, ਤੇ ਹਲੇ ਦਸ ਦਿਨਾਂ ਦੀ ਕੱਚੀ ਆ ਹਲੇ।
ਹਾਂਜੀ, ਹਜੇ ਦਸ ਦਿਨਾਂ ਦੀ ਕੱਚੀ ਆ।
ਹਾਂਜੀ, ਤੇ ਬਾਈ ਲੀਟਰ ਦਾ ਰਿਕਾਰਡ ਆ ਪਿਛਲੇ ਸੂਏ ਦਾ ਇਹਦਾ।
ਠੀਕ ਹੋ ਜੀ, ਠੀਕ ਹੋ ਜੀ, ਹਜੇ ਦਸਾਂ ਦਿਨਾਂ ਦੀ ਕੱਚੀ ਆ ਵੀਰੇ, ਮਧਰੀ ਗੋਡੀ ਦੀ ਆ।
ਹਾਂਜੀ, ਹਲੇ ਬਹੁਤ ਢਿੱਲ ਪਈ ਹੈ ਲੇਵੇ ਦੇ ਵਿੱਚ ਹਲੇ।
ਠੀਕ ਹੋ ਜੀ, ਬਾਈ ਕੱਢ ਲਈ ਇਹਨੂੰ ਵੀ ਬਾਹਰ।
ਹਾਂਜੀ, ਬਸ।
ਮਧਰੀ ਗੋਡੀ ਦੀ ਆ ਬਾਈ, ਥੋੜੀ ਜੀ ਦਰਮਿਆਨਾ ਕੱਦ ਆ, ਮੂੰਹ ਮੱਥੇ ਦੀ ਚੰਗੀ ਆ। ਆ ਜਾਓ ਬਾਈ ਜੀ, ਹਵਾਨਾ ਤੁਸੀਂ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ। ਇਹਦੇ ਇੱਕ ਪਾਸੇ ਭਾਲਾ ਕਿ ਥਣ ਘੱਟ ਹੈ ਜੀ?
ਇਹ ਭਾਲਾ ਹੀ ਹੈ ਇਸ ਪਾਸੇ ਦੀ।
ਠੀਕ ਹੋ ਜੀ। ਜੋ ਵੀ ਭਰਾ ਆਵੇ ਆਪਦੀ ਤਸੱਲੀ ਕਰਕੇ ਬਾਈ ਫੇਰ ਲੈ ਕੇ ਜਾਵੇ। ਇੱਕ ਪਾਸੇ ਭਾਲਾ ਹਲਕੀ ਜੀ, ਦੇਖ ਸਕਦੇ ਹੋ ਤੁਸੀਂ। ਬਾਈ ਜੀ, ਇਹਦਾ ਕੀ ਮੁੱਲ ਕਰਦੇ ਆਪਾਂ ਜੀ?
ਇਹਦਾ ਮੁੱਲ ਸੱਠ ਹਜ਼ਾਰ ਰੁਪਏ ਕਰਦੇ ਜੀ।
ਠੀਕ ਹੋ ਜੀ, ਹੋ ਜੂ ਮੌਕੇ ਤੇ ਮਾਨਤਾਨ ਬਾਈ ਜੀ?
ਹਾਂਜੀ, ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਠੀਕ ਹੋ ਜੀ। ਇੱਕ ਬਾਈ ਜੀ ਆਪਣੇ ਕੋਲ ਜਰਸੀ ਵੱਛੀ ਆ, ਇੱਥੇ ਦੱਸ ਦਿਓ ਕੀ ਡਿਟੇਲ ਆ ਬਾਈ ਜੀ।
ਇਹ ਜੀ ਹਲੇ ਖੀਰੀ ਆਈ ਮੂੰਹ ਤੋਂ।
ਮੂੰਹ ਤੋਂ ਖੀਰੀ ਆ।
ਹਾਂਜੀ ਹਾਂਜੀ, ਦੰਦ ਵੀ ਵੇਖ ਸਕਦੇ ਜੀ।
ਠੀਕ ਹੋ ਜੀ। ਖੀਰੀ ਆ ਵੱਛੀ ਆ ਬਾਈ, ਤੁਸੀਂ ਦੰਦ ਦੇਖ ਸਕਦੇ ਹੋ। ਤੇ ਕਿੰਨੀ ਕੁ ਉਮਰ ਹੈ ਜੀ?
ਇਹ ਗਿਆਰਾਂ ਮਹੀਨੇ ਦੀ ਹੈ ਜੀ ਹਲੇ।
ਹਜੇ ਦਸ ਤੋਂ ਗਿਆਰਾਂ ਮਹੀਨੇ ਦੀ ਹਜੇ ਬਾਈ ਨੂੰ ਪਤਾ ਨਹੀਂ, ਕੱਲਾ ਅੰਦਾਜ਼ਾ ਹੀ ਆ। ਬਾਈ ਆ ਜਿਹੜੇ ਸਿੰਗ ਮਾਰਦੀ ਮੁਰਦੀ ਤਾਂ ਨਹੀਂ ਬਾਈ ਜੀ ਇਹ?
ਨਾ ਨਾ ਜੀ, ਬਹੁਤ ਸੀਲ ਸਾਊ ਵੱਛੀ ਹੈ।
ਠੀਕ ਹੋ ਜੀ। ਤੇ ਮਾਂ ਦੇ ਦੁੱਧ ਦਾ ਰਿਕਾਰਡ ਰਿਕੂਡ ਪਤਾ ਮਾੜਾ ਮੋਟਾ ਜੀ?
ਇਹ ਮਾਂ ਦੇ ਪੱਚੀ ਛੱਬੀ ਕਿਲੋ ਦੁੱਧ ਰਿਕਾਰਡ ਹੈ ਜੀ ਇਹ।
ਠੀਕ ਹੋ ਬਾਈ ਜੀ। ਇਹਦੀ ਬਾਈ ਤੁਹਾਨੂੰ ਝੋਲੀ ਦਿਖਾ ਦਿੰਨੇ ਆ। ਥੋੜਾ ਜਿਹਾ ਪਸ਼ੂ ਡਰੇ ਨਾ ਤਾਂ ਮਾੜਾ ਖਣੀ ਵੀਰੇ ਮੂਹਰੇ ਯਾਰ, ਝੋਲੀ ਦਿਖਾ ਦੇ। ਝੋਲੀ ਦੇਖ ਸਕਦੇ ਹੋ ਬਾਈ ਜੀ ਤੁਸੀਂ, ਚੰਗੀ ਝੋਲੀ ਹੈ, ਚੰਗਾ ਥਣ ਆ ਬਾਈ ਜੀ। ਬਾਈ ਜੀ, ਕੀ ਮੁੱਲ ਕਰਦੇ ਜੀ ਇਹਦਾ?
ਇਹਦਾ ਮੁੱਲ ਪੰਦਰਾਂ ਹਜ਼ਾਰ ਰੁਪਏ ਕਰਦੇ ਜੀ।
ਇਹਦਾ ਮੁੱਲ ਪੰਦਰਾਂ ਹਜ਼ਾਰ, ਮੌਕੇ ਤੇ ਹੋ ਜਾਊਗਾ ਬਾਈ ਜੀ ਮਾਨਤਾਨ?
ਹਾਂਜੀ, ਇਹਦਾ ਮਾਨਤਾਨ ਕੀਤਾ ਜਾਊਗਾ ਜੀ।
ਠੀਕ ਹੋ ਬਾਈ ਜੀ। ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ ਇੱਕ ਵਾਰ।
ਆਪਣਾ ਕੰਟੈਕਟ ਨੰਬਰ ਹੈਗਾ ਅਠਾਨਵੇਂ ਪੰਜ ਸੌ ਬਵੰਜਾ ਇਕਵੰਜਾ ਦੋ ਸੌ ਉੱਨੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਆਪਣਾ ਕੰਟੈਕਟ ਨੰਬਰ ਹੈਗਾ ਅਠਾਨਵੇਂ ਪੰਜ ਸੌ ਬਵੰਜਾ ਇਕਵੰਜਾ ਦੋ ਸੌ ਉੱਨੀ।
ਠੀਕ ਹੋ ਬਾਈ ਜੀ। ਤੇ ਵੀਰ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਵਪਾਰ ਕਰਦੇ ਨੂੰ ਜੀ?
ਆਪਾਂ ਨੂੰ ਦਸ ਸਾਲ ਹੋ ਗਏ ਜੀ ਵਪਾਰ ਕਰਦੇ।
ਤੇ ਜੇ ਕਿਸੇ ਭਰਾ ਨੇ ਵੈਸੇ ਆਉਣਾ ਹੋਵੇ ਤੇ ਕਿੰਨੇ ਪਸ਼ੂ ਹੁੰਦੇ ਜੀ ਆਪਣੇ ਘਰ?
ਹਰ ਵਕਤ ਆਪਣੇ ਕੋਲ ਪੰਜ ਛੇ ਪਸ਼ੂ ਪਾਊ ਵਿਕਾਊ ਹੁੰਦੇ ਜੀ।
ਠੀਕ ਹੋ ਜੀ। ਪੰਜ ਤੋਂ ਛੇ ਪਸ਼ੂ ਬਾਈਆਂ ਦੇ ਘਰੇ ਅਵੇਲੇਬਲ ਹੁੰਦੇ ਆ ਹਰੇਕ ਟਾਈਮ। ਤੇ ਬਹੁਤ ਸੋਹਣੇ ਵੀਰੇ ਨਗ ਆ ਬਾਈਆਂ ਕੋਲ। ਜੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ, ਤੇ ਜੇ ਕਿਸੇ ਭਰਾ ਨੂੰ ਸਾਰੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਉਂਦਾ ਤੇ ਬਾਈ ਨਾਲ ਜਰੂਰ ਕੰਟੈਕਟ ਕਰੋ। ਤੇ thank you ਬਾਈ ਜੀ।